ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਹੋਰ ਤੁਹਾਡੇ ਕਚਹਿਰੀ 'ਚ ਹਾਜ਼ਰ ਹੋਇਆ ਮੈਂ Kulwinder Singh ਲੁਧਿਆਣਾ ਤੋਂ। ਦੋਸਤੋ, ਗੱਲ ਆਪਾਂ ਕਰ ਰਹੇ ਸੀਗੇ ਡਿਵੈਲਪਮੈਂਟ ਗੈਪ ਜਿਹੜਾ ਪੰਜਾਬ ਦੇ ਵਿੱਚ ਹੈਗਾ ਵਰਸਿਸ ਹੋਰ ਸਟੇਟਸ ਜਿਹੜੀਆਂ ਇੰਡੀਆ ਦੀ ਹੈਗੀਆਂ, ਉਹਨਾਂ 'ਚ ਔਰ ਪੰਜਾਬ ਦੇ ਵਿੱਚ ਕਿਉਂ ਇੰਨਾ ਡਿਵੈਲਪਮੈਂਟ ਗੈਪ ਆ ਰਿਹਾ। ਅੱਜ ਮੈਂ ਉਹਦਾ ਇੱਕ ਪਾਰਟ ਹੋਰ ਤੁਹਾਡੇ ਸਾਹਮਣੇ ਰੱਖ ਰਿਹਾ, ਜੋ ਵੀ ਮੈਂ ਸਟੱਡੀ ਕਰ ਰਿਹਾ ਜਾਂ ਰਿਸਰਚ ਕਰ ਰਿਹਾ। ਚਲੋ, ਪੋਲੀਟੀਕਲ ਜਿਹੜੇ ਮੁੱਦੇ ਹੈਗੇ ਆ, ਪੋਲੀਟੀਕਲ ਵਜ੍ਹਾ ਨਾਲ ਜਾਂ ਲੀਡਰਾਂ ਦੀ ਵਜ੍ਹਾ ਨਾਲ ਜਾਂ ਜੋ ਸਰਕਾਰਾਂ ਸਾਡੀਆਂ ਗਈਆਂ ਉਹਨਾਂ ਦੀ ਵਜ੍ਹਾ ਨਾਲ ਡਿਵੈਲਪਮੈਂਟ ਗੈਪ ਹਮੇਸ਼ਾ <clears throat> ਵੱਧਦਾ ਹੀ ਚਲਾ ਗਿਆ। ਜ਼ਰੂਰੀ ਨਹੀਂ ਹੈ ਕਿ ਇਕੱਲਾ ਪੋਲੀਟੀਕਲ ਰੀਜ਼ਨ ਹੀ ਹੁੰਦਾ ਇਸ ਗੈਪ ਦਾ। ਦੇਖੋ, ਆਪਾਂ ਅੱਜ ਗੱਲ ਕਰੀਏ ਕਿਸਾਨਾਂ ਦੀ। ਕਿਸਾਨ ਸਾਡੇ ਵੀਰ ਨੇ, ਉਹਨਾਂ ਬਗੈਰ ਸਾਡੀ ਗਤੀ ਨਹੀਂ ਹੈਗੀ, ਸਾਨੂੰ ਸਾਰਿਆਂ ਨੂੰ ਪਤਾ। ਕਿਸਾਨਾਂ ਦਾ ਬੜਾ ਵਧੀਆ ਉਪਰਾਲਾ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਰੇਟਾਂ ਕਰਕੇ ਪਬਲਿਕ ਦੀ ਆਵਾਜ਼ ਕਿਸਾਨ ਬਣੇ। ਉਹਨਾਂ ਨੇ ਲਾਡੋਵਾਲ ਟੋਲ ਪਲਾਜ਼ਾ ਕਾਫੀ ਦਿਨਾਂ ਤੱਕ ਧਰਨਾ ਲਾਇਆ ਔਰ ਉਹਨੂੰ ਬੰਦ ਕਰਾਤਾ ਅਲਟੀਮੇਟਲੀ ਤੀਹ ਜੂਨ ਨੂੰ। ਬਹੁਤ ਵਧੀਆ ਉਹਨਾਂ ਦਾ ਉਪਰਾਲਾ, ਪਬਲਿਕ ਦੇ ਹੱਕ ਲਈ ਉਹ ਲੜੇ ਕਿ ਇੰਨਾ ਜ਼ਿਆਦਾ ਰੇਟ ਉੱਥੋਂ ਦਾ ਨਹੀਂ ਹੋਣਾ ਚਾਹੀਦਾ। ਕਿਸਾਨ ਸਾਡੇ ਅੰਨਦਾਤਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਬਟ ਕੁਝ ਚੀਜ਼ਾਂ ਦੇ ਵਿੱਚ ਸਾਡੀ ਆਪਣੀ ਜ਼ਿੰਮੇਵਾਰੀ ਵੀ ਹੈਗੀ ਹੈ ਕਿ ਅਸੀਂ ਆਪਣੇ ਪੰਜਾਬ ਦੀ ਡਿਵੈਲਪਮੈਂਟ ਨੂੰ ਰੋਕੀਏ ਨਾ, ਉਹਦੇ ਵਿੱਚ ਕਿਸਾਨ ਵੀ ਆਉਂਦੇ ਆ। ਛੋਟਾ ਜਿਹਾ ਉਦਾਹਰਨ ਮੈਂ ਦਿੰਦਾ, ਸਾਡੇ ਕਿਸਾਨ ਵੀਰ ਪਿਛਲੇ ਕੁਝ ਮਹੀਨਿਆਂ ਤੋਂ ਸ਼ੰਭੂ ਬਾਰਡਰ 'ਤੇ ਜਾ ਕੇ ਬੈਠੇ ਆ। ਉਹਨਾਂ ਨੇ ਸੜਕ ਬੰਦ ਕਰਤੀ ਆ, ਰਾਹ ਬੰਦ ਹੋ ਗਏ ਆ, ਕੇਂਦਰ ਸਰਕਾਰ ਨੇ ਉਹਨਾਂ ਨੂੰ ਦਿੱਲੀ 'ਚ ਐਂਟਰ ਨਹੀਂ ਕਰਨ ਦਿੱਤਾ, ਹਰਿਆਣਾ ਟੱਪਣ ਨਹੀਂ ਦਿੱਤਾ। ਉਹਨਾਂ ਨੂੰ ਇਸ ਚੀਜ਼ ਦਾ ਹੋਰ ਕੋਈ ਤਰੀਕਾ ਲੱਭਣਾ ਚਾਹੀਦਾ, ਕਿਉਂਕਿ ਉਹਨਾਂ ਦੇ ਉੱਥੇ ਧਰਨਾ ਲਗਾ ਕੇ ਬੈਠਣ ਨਾਲ ਕੇਂਦਰ ਸਰਕਾਰ ਦਾ ਕੁਝ ਨਹੀਂ ਜਾ ਰਿਹਾ, ਸਗੋਂ ਪੰਜਾਬ ਦਾ ਆਪਣਾ ਰੈਵਨਿਊ ਬਹੁਤ ਘੱਟ ਰਿਹਾ, ਪੰਜਾਬ ਦੇ ਰੈਵਨਿਊ ਨੂੰ ਬਹੁਤ ਜ਼ਿਆਦਾ ਲੋਸ ਹੋ ਰਿਹਾ। ਫੋਰ ਐਗਜ਼ਾਮਪਲ, ਪੰਜਾਬ ਦੇ ਵਿੱਚ ਕਾਫੀ ਸਾਰੇ ਵੇਅਰ ਹਾਊਸ ਹੈ ਉਸ ਬੈਲਟ ਦੇ ਵਿੱਚ, ਰਾਜਪੁਰੇ, ਤੇਪਲਾ, ਅੰਬਾਲਾ ਦੇ ਲਾਗੇ ਤਾਗੇ ਜਿਹੜਾ ਪੰਜਾਬ ਵੱਲ ਆਉਂਦੇ ਹਾਂ ਆਪਾਂ, ਉੱਥੇ ਬਹੁਤ ਸਾਰੇ ਵੇਅਰ ਹਾਊਸਿਸ ਹੈਗੇ ਆ, ਜਿੱਥੇ ਵੇਅਰ ਹਾਊਸ ਦੀ ਕੋਸਟ ਦਸ ਕਰੋੜ ਤੋਂ ਲੈ ਕੇ ਪੰਜਾਹ ਪੰਜਾਹ ਸੱਠ ਸੱਠ ਕਰੋੜ ਰੁਪਏ ਜਾਂ ਸੌ ਕਰੋੜ ਰੁਪਏ ਦੇ ਵੀ ਕਈ ਵੇਅਰ ਹਾਊਸ ਹੁੰਦੇ ਆ, ਉਹਨਾਂ ਦੀ ਹੈਗੀ ਹੈ। ਹੁਣ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆਪਾਂ ਕਹਿੰਦੇ ਹਾਂ, ਉਹ ਮਜ਼ਦੂਰ ਇਕੱਲਾ ਖੇਤਾਂ 'ਚ ਕੰਮ ਕਰਨ ਵਾਲਾ ਨਹੀਂ ਹੁੰਦਾ। ਮਜ਼ਦੂਰ ਉਹ ਜਿਹੜਾ ਦਿਹਾੜੀ ਕਰੇ, ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰੇ, ਉਹ ਵੀ ਸਾਡਾ ਵੀਰ ਹੈ, ਉਹ ਵੀ ਸਾਡਾ, ਸਾਡੇ ਲਈ ਉਹ ਵੀ ਸਾਡਾ ਅੰਨਦਾਤਾ ਹੀ ਹੈ, ਕਿਉਂਕਿ ਉਹਦੇ ਬਗੈਰ ਵੀ ਸਾਡੀ ਗਤੀ ਨਹੀਂ ਹੈਗੀ। ਹੁਣ ਉੱਥੇ ਕੀ ਹੋ ਰਿਹਾ? ਕਿਸਾਨ ਵੀਰ ਬੈਠੇ ਆ ਧਰਨੇ ਤੇ, ਸੜਕਾਂ ਬਲੋਕ ਨੇ, ਪੰਜਾਬ ਦੇ ਰੈਵਨਿਊ ਦਾ ਨੁਕਸਾਨ ਤਾਂ ਹੋ ਹੀ ਰਿਹਾ। ਉਸ ਤੋਂ ਇਲਾਵਾ ਉੱਥੇ ਜਿਹੜੀ ਵੇਅਰ ਹਾਊਸਿੰਗ ਦੇ ਵਿੱਚ ਲੋਡਿੰਗ ਅਨਲੋਡਿੰਗ ਕਰਨ ਵਾਸਤੇ ਲੇਬਰ ਹੁੰਦੀ ਆ, ਮਜ਼ਦੂਰ ਹੁੰਦੇ ਆ, ਉਹਨਾਂ ਨੂੰ ਕੰਮ ਮਿਲਣਾ ਬੰਦ ਹੋਇਆ ਹੋਇਆ, ਵਿੱਚ ਵਿਚਾਰੇ ਵਿਹਲੇ ਬੈਠੇ ਆ। ਜੇ ਦੋ ਕੁ ਵਾਰੀ ਉਹਨਾਂ ਨੇ ਵੇਅਰ ਹਾਊਸ ਐਸੋਸੀਏਸ਼ਨ ਨੇ ਕਿਸਾਨਾਂ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਕੋਈ ਇਹਦੇ 'ਚ ਪੰਜਾਬ ਦਾ ਹੀ ਨੁਕਸਾਨ ਹੋ ਰਿਹਾ, ਸਰਕਾਰ ਦਾ ਜਾਂ ਕੇਂਦਰ ਸਰਕਾਰ ਦਾ ਨਹੀਂ ਹੋ ਰਿਹਾ, ਇਸ ਕਰਕੇ ਇਹਦਾ ਕੋਈ ਹੋਰ ਵੇ ਆਊਟ ਕੱਢੋ। ਤੁਸੀਂ ਦਿੱਲੀ ਵਨ ਬਾਈ ਵਨ ਜਾ ਕੇ ਘੇਰਾ ਘੇਰਾ ਕਰੋ, ਜੋ ਮਰਜ਼ੀ ਕਰੋ, ਲੇਕਿਨ ਉੱਥੇ ਸੜਕ ਨਾ ਰੋਕੋ, ਕਿਉਂਕਿ ਪੰਜਾਬ ਦਾ ਨੁਕਸਾਨ ਹੋ ਰਿਹਾ।
ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ। ਇੰਨੇ ਅੱਛੇ ਅੱਛੇ ਕਾਰਪੋਰੇਟ ਸੈਕਟਰ ਜਿਹੜੇ ਹੈਗੇ ਆ, ਉਹ ਅਵਾਇਡ ਕਰਨ ਲੱਗ ਪਏ ਕਿ ਯਾਰ, ਇਹ ਤਾਂ ਹ- ਰੋਜ਼ ਦਾ ਹੀ ਕੰਮ ਹੋ ਗਿਆ ਇੱਥੇ। ਔਰ ਇਸ ਤੋਂ ਇਲਾਵਾ ਵੀ ਜਦੋਂ ਆਪਾਂ ਪੰਜਾਬ ਤੋਂ ਮਾਲ ਜਾਣਾ ਜਾਂ ਪੰਜਾਬ ਮਾਲ ਆਣਾ, ਉਹ ਕਾਫੀ ਲੰਬੇ ਰੂਟ ਤੋਂ ਹੋ ਕੇ ਜਾਣਾ ਪੈ ਰਿਹਾ ਜਾਂ ਮਾਲ ਆ ਰਿਹਾ। ਇਸ ਕਰਕੇ ਮੇਰੀ ਉਹਨਾਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਕਿ ਇਹਦਾ ਹੋਰ ਕੋਈ ਵੇ ਆਊਟ ਕੱਢੋ, ਰਸਤਾ ਨਾ ਬਲੌਕ ਕਰੋ। ਇਹਦੇ ਲਈ ਆਪਣਾ ਪੰਜਾਬ ਦਾ ਹੀ ਰੈਵਨਿਊ ਤੇ ਫਰਕ ਪੈ ਰਿਹਾ, ਕੇਂਦਰ ਸਰਕਾਰ ਦਾ ਕੁਝ ਨਹੀਂ ਜਾ ਰਿਹਾ। ਇੱਕ ਕਾਰਨ ਹੈ, ਇੱਕ ਰੀਜ਼ਨ ਦੇ ਵਿੱਚੋਂ ਇੱਕ ਇਹ ਵੀ ਰੀਜ਼ਨ ਸੀਗਾ ਕਿ ਪੰਜਾਬ ਦੀ ਛੋਟੇ ਛੋਟੇ ਇਸ਼ੂਜ਼ ਕਰਕੇ ਵੀ ਅ, ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਗੈਪ ਆ ਰਿਹਾ ਵਰਸਿਸ ਹੋਰ ਸਟੇਟਸ ਜਿਹੜੀਆਂ ਹੈਗੀਆਂ ਇੰਡੀਆ ਦੀਆਂ। Thank you, ਸਤਿ ਸ਼੍ਰੀ ਅਕਾਲ।